ਲਓ ਜੀ ਸੱਜਣੋ, ਦੇਖੋ ਆਪਣਾ ਝੋਨਾ ਚੈੱਕ ਕਰੋ। ਆਹ ਤਾਂ ਥੋੜ੍ਹਾ ਮੋਟਾ ਪੱਟੀ 'ਚ ਲੀਕ ਹੋ ਕੇ ਪੈ ਜਾਂਦਾ। ਆਹ ਦੋ ਕਿਆਰੇ ਤੜਕੇ ਦੇ ਲੱਗੇ ਆ। ਤੇ ਸੋਲਰ ਮੋਟਰਾਂ ਦਾ ਵਾਲੇ ਬੰਦਿਆਂ ਦਾ ਹਾਲ ਦੇਖੋ, ਨਾ ਤਾਂ ਰੱਬ ਮੀਂਹ ਪਾ ਰਿਹਾ ਤੇ ਨਾ ਹੀ ਕੋਈ ਧੁੱਪ ਕੱਢਦਾ ਗਾ। ਜਦੋਂ ਧੁੱਪ ਨਿਕਲਿਆ ਉਹਦੇ ਨਾਲ ਵੀ ਐਂ ਹੋ ਜਾਂਦਾ ਵੀ ਇੱਥੋਂ ਲੈ ਕੇ ਤੇ ਉਹ ਜਿਹੜਾ ਘਰ ਦੀਂਦਾ ਗਾ, ਵਿਚਾਲੇ ਹਰਾ ਗਾ ਤੇ ਆਪਣਾ ਝੋਨਾ ਗਾ ਸਾਰਾ, ਤੇ ਪਾਣੀ ਕਿਸੇ 'ਚ ਹੈ ਨਹੀਂ। ਕੱਲ੍ਹ ਇੱਥੇ ਸਵਾ ਕਿੱਲੇ ਵਾਹਣ 'ਚ ਪਾਣੀ ਪਾਇਆ ਸੀ ਜਾਂ ਉਹਦੇ 'ਚ ਥੋੜ੍ਹਾ ਬਹੁਤ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਹੋਰ ਤੇ ਮੋਟਰਾਂ ਵੀ ਦਿਖਾਉਣੇ ਆ ਤੁਹਾਨੂੰ ਵੀ ਦੋ ਮੋਟਰਾਂ ਚੱਲੀ ਜਾਂਦੀਆਂ। ਤੇ ਐਵੇਂ ਪੁਰਾਣੇ ਟਾਈਮ 'ਚ ਕਹਿੰਦੇ ਨਾ, ਜਿਵੇਂ ਕਹਿੰਦੇ ਬੋਰਾਂ ਦੇ ਪਟੇ ਟੁੱਟਦੇ ਆ, ਤੇ ਆਹ ਦੇਖੋ ਤੁਹਾਨੂੰ ਦਿਖਾਉਣੇ ਆ ਬੋਰਾਂ ਦੇ ਪਟੇ ਕਿਵੇਂ ਟੁੱਟਦੇ ਹੁੰਦੇ ਆ ਜਾਂ ਪੜਾਕੇ ਕਿਵੇਂ ਪੈਂਦੇ ਹੁੰਦੇ ਆ। ਲਾ ਕੇ ਮੱਛੀ ਮੋਟਰਾਂ ਤੇ ਸੋਲਰ ਮੋਟਰਾਂ ਆਪਾਂ ਤੇ ਖੂਹ ਅੱਟ ਤੇ ਸਾਰੇ, ਦੋ ਤਾਂ ਅਸੀਂ ਅੱਟ ਤੇ, ਤਕਰੀਬਨ ਸਾਰਿਆਂ ਨੇ ਅੱਟ ਤੇ। ਹੁਣ ਜੇ ਕੋਈ ਲਾਈਟ ਨਾ ਆਵੇ ਜਾਂ ਸੂਰਜ ਨਾ ਕੱਢੇ ਰੱਬ, ਤਾਂ ਹੁਣ ਇਹ ਸਾਧਨ ਇਸ ਲੋਟ ਹੋਣਾ ਚਾਹੀਦਾ। ਝੋਨਾ ਜਿਹੜਾ ਕਿ ਖੇਤੀ ਪਾਣੀ ਦੀ ਆ। ਬਾਕੀ ਆਪਾਂ ਤਾਂ ਬਹੁਤ ਨਵੇਂ ਲਾਉਣ ਲੱਗੇ ਹੁਣ, ਬਹੁਤ ਪੁਰਾਣੇ ਲੋਕ ਲਾਉਂਦੇ, ਉਹਨਾਂ ਨੂੰ ਜ਼ਿਆਦਾ ਪਤਾ ਆਪਣੇ ਤੋਂ। ਦੇਖੋ ਤੁਸੀਂ ਆਹ ਹਾਲ ਆ ਹੁਣ। ਤੇ ਆਹ ਦੇਖੋ, ਆਹ ਚੱਲ ਰਹੀ ਹੈ ਸੋਲਰ ਮੋਟਰ ਸਾਡੇ ਹੱਥ ਦੀ। ਆਹ ਆਪਣਾ ਬੋਰ ਚੱਲੀ ਜਾਂਦਾ ਫੀਟਰ। ਆਹ ਫੱਕ ਦਾ ਤਿਆਰੀ ਕਰਤੀ ਆਪਾਂ ਅਠਾਰਾਂ ਸੌ ਸੰਤਾਲੀ ਦੀ। ਇੱਕ ਆਹ ਚੱਲ ਰਹੀ ਹੈ ਪੰਜ ਦੀ। ਦੇਖ ਲਓ ਵੀਰੋ, ਇਹ ਨਾ ਅੱਜ ਕਣੀਆਂ ਪਈਆਂ ਸੁਬਾਹ, ਵਰਖਾ ਹੋਈ ਆ ਤੇ ਧਰਤੀ 'ਚ ਗਿੱਲੀ ਹੋਈ ਆ, ਕਣ ਕਣਮਣ ਕਣਮਣ ਜੀ ਹੋਈ ਆ ਦੋ ਵਾਰੀ, ਤੇ ਉਹਦੇ ਕਾਰਨ ਆਹ ਤੁਹਾਨੂੰ ਵਾਹਣ ਗਿੱਲਾ ਲੱਗ ਰਿਹਾ ਹਨਾ। ਜਿਵੇਂ ਵੀ ਵਧੀਆ ਗਿੱਲਾ ਵਾਹਣ ਹੁੰਦਾ ਗਾ ਆਪਣਾ, ਵੀ ਥੋੜ੍ਹਾ ਜਿਹੜੀ ਹੋ ਜਾਂਦਾ ਪਾਣੀ ਸੁੱਕੇ ਨੂੰ। ਸ਼ੁੱਕਰਵਾਰ ਦਾ ਪਾਣੀ ਲੱਗਿਆ, ਹੋ ਸਕਦਾ ਸਵੇਰੇ ਵਾਰੀ ਆਵੇ ਜੀ, ਹੋ ਸਕਦਾ ਪਰਸੋਂ ਵਾਰੀ ਆਵੇ। ਤੇ ਆਹ ਇੱਕ ਕਿਆਰਾ ਆਹ ਲੱਗਿਆ ਪਿਆ ਗਾਂਹ ਜਿਹੜਾ ਦਿਖੀ ਜਾਂਦਾ ਗਾ, ਇੱਕ ਕਿਆਰਾ ਉਹ ਹਰਿਆਂ ਦੇ ਵਿਚਾਲ ਦੀਂਦਾ ਉਹ ਲੱਗਿਆ, ਗਾਂਹ ਵਾਲਾ ਨਹੀਂ ਕੋਈ ਵੀ ਲੱਗਿਆ ਹਜੇ ਤੱਕ। ਉਧਰ ਵੀ ਮੋਟਰ ਛੱਡ ਰੱਖੀ ਹੈ ਸੋਲਰ ਵਾਲੀ। ਇਸ ਤਰ੍ਹਾਂ ਵਾਹਣ ਦੇ ਵਿੱਚ ਤੇੜਾਂ ਪੈ ਚੁੱਕੀਆਂ। ਇਹ ਹੈ ਜੀ ਸੋਲਰ ਮੋਟਰ ਦੀ ਦੇ ਹਾਲ। ਜਿਹੜੇ ਵੀਰਾਂ ਕੋਲੇ ਸੋਲਰ ਮੋਟਰਾਂ ਆ, ਉਹਨਾਂ ਦੇ ਇਹ ਹਾਲ ਆ। ਦੇਖੋ, ਇਹ ਮੋਟਰਾਂ ਚਾਰ ਕਿੱਲੇ ਵਾਹਣ ਭਰਦੀਆਂ ਸੀ ਸ਼ਾਮ ਤੱਕ, ਤੇ ਹੁਣ ਇਹ ਰੂੜ ਧੁੱਪ ਨਿਕਲਿਆ ਵੀ ਦੋ ਬਸ ਇੱਥੇ ਤੱਕ ਭਰਦੀਆਂ ਹੁਣ। ਜਿਹੜਾ ਦੇਖੋ ਪੰਗਾ ਝੋਨੇ ਦੇ ਵਿੱਚ ਇੱਕ ਉਦੋਂ ਲਾਈਟ ਐਕਸਟਰਾ ਦੇਤੀ ਤੇ ਸਾਰੇ ਬੰਦਿਆਂ ਨੇ ਝੋਨਾ ਲਾ ਲਿਆ, ਲਾਈਟ ਵਾਲਿਆਂ ਨੇ ਵੀ ਲਾ ਲਿਆ, ਸੋਲਰ ਵਾਲਿਆਂ ਨੇ ਵੀ ਲਾ ਲਿਆ, ਸਾਰਾ ਗੇਤਾ ਲਾ ਲਿਆ। ਨਹੀਂ ਅਗਲਾ ਦੋ ਸ਼ਿਫਟਾਂ 'ਚ ਲਾਉਂਦਾ ਹੁੰਦਾ। ਤੇ ਆਹ ਦੇਖ ਲਓ ਸੱਜਣੋ, ਆਹ ਹਾਲ ਆ। ਇਹ ਤੁਹਾਨੂੰ ਦਿਖਾਉਣੇ ਆ ਇੱਧਰ। ਇਹ ਹਜੇ ਪਰਸੋਂ ਲਾਇਆ ਝੋਨਾ ਆਪਾਂ, ਸ਼ਨੀਵਾਰ ਐਤਵਾਰ ਨੂੰ ਝੋਨਾ ਲੱਗਿਆ ਇਹ। ਤੇ ਆਹ ਫੱਕ ਦਾ ਦੱਸੋ ਦੋਸਤੋ, ਕੀ ਕਾਰਨ ਹੋ ਸਕਦਾ ਹੈ ਇਸ ਤਰ੍ਹਾਂ ਖੱਟੀ ਵਿੱਚ ਕਿਉਂ ਹੋ ਗਈ ਫੱਕ? ਨਾਲੇ ਅੱਜ ਤਾਂ ਵਰਖਾ ਵੀ ਚੱਲ, ਪਹਿਲਾਂ ਤਾਂ ਆਪਾਂ ਨੂੰ ਵੀ ਇਹ ਗਰਮੀ ਨਾਲ ਹੁੰਦੀ ਆ ਜਾਂ ਹੁੰਦੀ ਆ, ਇਸ ਤਰ੍ਹਾਂ ਖੱਟੀ ਹੋ ਰਹੀ ਹੈ ਫੱਕ। ਇਹ ਛੱਬੀ ਦੀ ਪਨੀਰੀ ਆ। ਚਲੋ ਹੁਣ ਆਏਂ ਆ ਵੀ ਜਿਹੜਾ ਜੀ ਭਰੀ ਜਾਂਦੇ ਆ ਤਾਂ ਪੂਰਾ ਭਰੀ ਜਾਂਦੇ ਆ ਘਰੇ, ਵੀ ਚੱਲ ਜਿਹੜਾ ਲੱਗ ਕੇ ਇੱਕ ਵਾਰੀ ਉਹਦੀ ਚਾਰ ਦਿਨਾਂ ਨੂੰ ਹੋਊਗੀ, ਤਿੰਨ ਨੂੰ ਹੋਊ, ਕਿੱਦਾਂ ਹੋਊਗੀ। ਵੀ ਹੁਣ ਤਾਂ ਫਿਰ ਇੱਕ ਵਾਰੀ ਤਾਂ ਪੂਰਾ ਪਾ ਦਈਏ, ਇੱਕ ਦਿਨ ਪਾਣੀ ਖੜਾ ਰਵੇ, ਦੂਜੇ ਦਿਨ ਸੁੱਕ ਗਿਆ, ਚਲੋ ਦੋ ਦਿਨ ਸੁੱਕਿਆ ਵੀ ਹੈ ਤਾਂ ਵੀ ਕੋਈ ਚੱਕਰ ਨਹੀਂ। ਆਹ ਦੇਖੋ, ਆਹ ਝੋਨਾ ਐਤਵਾਰ ਨੂੰ ਲੱਗਿਆ ਜੀ, ਅੱਜ ਅੱਜ ਬੁੱਧਵਾਰ ਹੋਇਆ। ਝੋਨਾ ਲਾਉਣ ਤੋਂ ਬਾਅਦ ਦਵਾਈ ਪਾਈ ਹੈ, ਤਿੰਨ ਵਾਰੀ ਪਾਣੀ ਪਾਤਾ ਇਹਦੇ 'ਚ। ਦੇਖੋ ਹਜੇ ਵੀ ਆਹ ਜਿਹੜਾ ਟੂਟੀ ਚੱਪਣੀ ਖੜਾ ਗਾ, ਇਹ ਅੱਜ ਵਰਖਾ ਦੇ ਕਾਰਨ ਖੜਾ ਗਾ, ਹੋਰ ਕਿਤੇ ਨਹੀਂ ਦੇਖੋ ਪਾਣੀ। ਆਹ ਦੇਖ ਲਓ, ਇਹਦੇ 'ਚ ਕਿਤੇ ਪਾਣੀ ਨਹੀਂ ਆ। ਬਸ ਆਹ ਤਾਂ ਮੈਂ ਪਾਈਪ ਖੋਲ੍ਹਤੀ ਸੀਗੀ, ਉਹ ਬਾਅਦ 'ਚ ਸੋਲ ਬੱਦਲਵਾਈ ਹੋ ਗਈ, ਕਹਿੰਦੇ ਇੱਕ ਨਾ ਇੱਕ ਕਿਆਰੇ 'ਚ ਕਰ, ਤਾਂ ਕਰਕੇ ਬੰਦ ਕਰਨੀ ਪੈ ਗਈ ਬਾਅਦ ਦੇ ਵਿੱਚ। ਆਹ ਹਾਲ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕੀ ਕਹਿ ਸਕਦੇ ਹਾਂ ਕਿ ਆਪਾਂ ਇਹ ਕਹਿ ਦਈਏ ਵੀ ਮਾੜੀਆਂ ਸਰਕਾਰਾਂ ਨੇ ਆਹ ਕਰਤਾ ਸਾਨੂੰ, ਆਹ ਕਰਤਾ ਸਾਨੂੰ, ਬਿਜਲੀ ਦੇ ਕਨੈਕਸ਼ਨ ਨਹੀਂ ਦਿੱਤੇ, ਸਾਨੂੰ ਸੋਲਰ ਮੋਟਰਾਂ ਕੱਢਤੀਆਂ। ਥੋੜ੍ਹਾ ਬਹੁਤਾ ਆਪਦੇ ਵੀ ਸਾਰੇ ਹੁੰਦਾ, ਜ਼ਿਆਦਾ ਨਹੀਂ ਤਾਂ ਜੇ ਦੋ ਹਿੱਸੇ ਝੋਨਾ ਆਪਾਂ ਗੇਤਾ ਲਾਉਣਾ, ਇੱਕ ਹਿੱਸਾ ਪਛੇਤਾ ਲਾਉਣ ਦਾ ਵੀ ਫਰਜ਼ ਬਣਦਾ। ਮੈਂ ਤਾਂ ਆਪ ਸਾਰਾ ਗੇਤਾ ਲਾਤਾ, ਆਹ ਵਾਹਣ ਛੱਡਿਆ ਮੈਂ ਸਾਰਾ, ਉਹ ਵੀ ਫੱਕ ਦਾ ਕਰਕੇ ਤੇ ਬਸ ਇਹਦਾ ਕਰਕੇ ਇੰਨਾ ਕੁ ਵਾਹਣ ਛੱਡਿਆ। ਜਾਂ ਉੱਥੇ ਮੂੰਗੀ ਆ, ਉਹ ਉਹ ਵੀ ਤਾਂ ਚਲ ਮੂੰਗੀ ਦਾ ਪਾਣੀ ਘੱਟ ਭਾਲਦੀ, ਮੱਕੀ ਦਾ ਬਰਾਬਰ ਹੀ ਭਾਲੀ ਜਾਂਦੀ ਝੋਨੇ ਦੇ। ਪਹਿਲਾਂ ਮੱਕੀ ਲਾਉਂਦੇ ਹੁੰਦੇ ਸੀਗੇ। ਕਮੈਂਟ ਕਰਿਓ ਦੋਸਤੋ, ਦੱਸਿਓ ਵੀ ਕਿੱਥੇ ਕਮੀ ਰਹਿ ਗਈ ਜਿਹੜਾ ਕਿ ਪਾਣੀ ਨਹੀਂ ਪੂਰਾ ਹੋ ਰਿਹਾ। ਬਾਈ ਤੇਈ ਤਰੀਕ ਦੇ ਲਗਭਗ ਆਏ ਸਾਲ ਹੀ ਬੱਦਲਵਾਈ ਹੁੰਦੀ ਆ, ਤੇ ਪਰ ਜਦੋਂ ਝੋਨਾ ਲਾ ਲੈਂਦੇ ਆ ਉਦੋਂ ਯਾਦ ਕਰਦੇ ਆ, ਉਦੋਂ ਬਾਅਦ ਜਾਂਦੇ ਆ ਭੁੱਲ ਵੀ ਬਾਈ ਤਰੀਕ ਨੂੰ ਬੱਦਲਵਾਈ ਹੋਊਗੀ, ਮੁੜ ਕੇ ਤਾਂਹ ਨੂੰ ਮੂੰਹ ਚੱਕੀ ਜਾਂਦੇ ਰਹਿੰਦੇ ਆ, ਚੌਵੀ ਨੂੰ ਮੀਂਹ ਆਊਗਾ, ਫਲਾਨੇ ਥਾਂ ਮੀਂਹ ਪੈ ਗਿਆ, ਬਸ ਘੰਟੇ ਨੂੰ ਆਊਗਾ, ਗੂਗਲ 'ਤੇ ਹੋ ਜਾਂਦੇ ਆਪਾਂ। ਹੈਂ। ਬਾਕੀ ਆਪਣੇ ਤਾਂ ਪਹਿਲਾਂ ਤੋਂ ਇਹ ਤਾਂ ਚੀਜ਼ਾਂ ਆਪਾਂ ਨੂੰ ਵਿਰਾਸਤ 'ਚ ਮਿਲ ਗਈਆਂ ਵੀ ਆਪਾਂ ਕੁਛ ਯਾਦ ਰੱਖਣਾ ਹੀ ਨਹੀਂ, ਭੁੱਲ ਹੀ ਜਾਣਾ।
ਆ ਬੀਜ ਤੱਕ ਭੁੱਲ ਜਾਂਦੇ ਆਪਾਂ ਤਾਂ ਜੀ ਕਿਹੜਾ ਲਾਇਆ ਸੀ, ਪਰ ਕਿਹੜਾ ਲਾਇਆ ਸੀ, ਐਤਕੀ ਕਿਹੜਾ ਲਾਇਆ ਸੀ। ਇਹ ਤਾਂ ਬਾਹਲੀਆਂ ਛੋਟੀਆਂ ਗੱਲਾਂ ਵੀ ਕਿੱਦੇ ਬੱਦਲਵਾਈ ਹੋਈ ਸੀ ਜਾਂ ਕਿੱਦੇ ਧੁੱਪ ਨਿਕਲੀ ਸੀ। ਤਕਰੀਬਨ ਹੀ ਮੈਕਸੀਮਮ ਹਾਲ ਸਾਰੇ ਬੰਦਿਆਂ ਦਾ ਹੀ ਇਹ, ਆਪਾਂ ਨੂੰ ਇਹ ਨਹੀਂ ਪਤਾ ਵੀ ਪਰ ਕਿਹੜਾ ਬੀਜ ਲਾਇਆ ਸੀ। ਜਿਹੜਾ ਸਾਰਾ ਵਾਹਣ 'ਚ ਇਕੱਠਾ ਲਾਇਆ ਹੋਵੇ, ਕੋਈ ਚੀਜ਼ਾਂ ਇੱਕ ਦੋ ਯਾਦ ਰਹਿ ਜਾਂਦੀਆਂ ਹਨਾ। ਬਾਕੀ ਕਿਹੜੇ ਕਿਹੜੇ ਬਾਈ ਇਹ ਗੱਲ ਨਾਲ ਸਹਿਮਤ ਆ, ਉਹ ਵੀ ਜ਼ਰੂਰ ਕਮੈਂਟ ਕਰਿਓ। ਮੈਨੂੰ ਬਹੁਤ ਮੈਸੇਜ ਵੀ ਆਈ ਜਾਂਦੇ ਸੀ ਪਿਛਲੇ ਵੀਡੀਓ ਤੇ, ਕਹਿੰਦੇ ਬਾਈ ਜੀ ਤੁਸੀਂ ਹੁਣ ਵੀਡੀਓ ਪਾਉਣੋਂ ਹਟ ਗਏ, ਟਰੈਕਟਰਾਂ ਦੀ ਪਾਉਣੋਂ ਹਟ ਗਏ। ਭਾਈ ਕਿਹੜੀ ਟਰੈਕਟਰਾਂ ਦੀ ਵੀਡੀਓ ਪਾਈਏ ਭਰਾਵਾ। ਆਹ ਦੇਖ ਲਓ, ਅੱਜ ਮੈਂ ਸੋਲਾਂ ਤਰੀਕ ਦਾ ਝੋਨਾ ਲਾਇਆ ਗਾ, ਸੋਲਾਂ ਦਾ ਵਾਹਣ 'ਚ ਹੀ ਖੜਾ ਗਾ, ਤੇ ਉਦੋਂ ਦੋ ਦਿਨ ਪਹਿਲਾਂ ਕੱਦੂ ਕਰਿਆ। ਇਹ ਵੀ ਸਿਰ ਢੱਕਣ ਜਾ ਹੋਈ ਜਾਂਦਾ, ਰਲ ਮਿਲ ਕੇ ਜੇ ਕਰੀ ਜਾਂਦੇ ਆ, ਤੇ ਨਹੀਂ ਤਾਂ ਹੋਰ ਬੁਰਾ ਹਾਲ ਹੋ ਜਾਣਾ ਸੀ। ਪੰਜ ਦੀ ਮੋਟਰ ਨੇ ਕੀ ਪਾਲਣਾ ਸੀਗਾ। ਚੱਲ ਚੱਲੀ ਜਾਂਦਾ ਜਿਵੇਂ ਰਲ ਮਿਲ ਕੇ ਉਵੇਂ ਚਲਾਈ ਜਾਂਦੇ ਆ, ਚਾਚਾ ਲਾ ਲੈਂਦਾ ਕਦੇ ਅਸੀਂ ਲਾ ਲੈਂਦੇ ਆਏ ਜੀ। ਤੇ ਤੇ ਗਾਂਹ ਬਾਈ ਸੱਚ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਪਰਸੋਂ ਅਸੀਂ ਗਏ ਪਿੱਛੇ ਪਾਣੀ ਦੇਖਣ, ਜਿੰਨਾ ਲਾਈਟ ਵਾਲੀਆਂ ਮੋਟਰਾਂ ਸਾਡੇ ਕੰਨੀ ਹੱਥ ਬੰਨ੍ਹ ਕੇ ਖੜ੍ਹ ਗਏ। ਉਹਨਾਂ ਨੂੰ ਆਏ ਸੀ ਕਿਤੇ ਮੋਟਰਾਂ ਮੰਗਣ ਆਏ ਆ। ਅਸੀਂ ਆਖਿਆ ਅਸੀਂ ਲੈਣ ਕੁਛ ਨਹੀਂ ਆਏ, ਅਸੀਂ ਤਾਂ ਦੇਖਣ ਹੀ ਆਏ ਵੀ ਸਾਡਾ ਹੀ ਇਹ ਹਾਲ ਆ ਕਿ ਸਾਰਿਆਂ ਦੀ ਸਾਰਿਆਂ ਦੀ ਇਹ ਹਾਲ ਆ। ਕਹਿੰਦੇ ਬਾਈ ਅੱਠ ਘੰਟੇ ਤੋਂ ਇੱਕ ਮਿੰਟ ਉੱਤੇ ਲਾਈਟ ਨਹੀਂ ਆਉਂਦੀ, ਸਾਰਿਆਂ ਦੀ ਇਹੀ ਹਾਲ ਆ। ਦਿਨ ਰਾਤ ਲਾਈਟ ਦੇ ਕੇ ਸਾਰਾ ਵਾਹਣ ਕੱਦੂ ਕਰਾ ਕੇ ਝੋਨਾ ਲਵਾਤਾ ਹੈਂ। ਬਾਕੀ ਤਾਂ ਵੀਰੇ ਹੁਣ ਤਾਂ ਪਰਮਾਤਮਾ ਹੀ ਆ, ਜੇ ਹੁਣ ਵਰਖਾ ਹੋਊਗੀ ਤਾਂ ਤਾਂ ਹੀ ਪਾਣੀ ਪੂਰਾ ਹੋਊਗਾ, ਨਹੀਂ ਤਾਂ ਪਾਣੀ ਹੁਣ ਆਪਾਂ ਤਾਂ ਨਹੀਂ ਪੂਰਾ ਕਰ ਸਕਦੇ, ਕਿਉਂਕਿ ਹੁਣ ਇੰਨੇ ਇੰਨੇ ਵਾਹਣ ਦੇ ਵਿੱਚ ਜਦੋਂ ਹੁਣ ਧੁੱਪ ਵੀ ਨਹੀਂ ਨਿਕਲ ਰਹੀ, ਨਹੀਂ ਤਾਂ ਚੱਲ ਕੋਈ ਕਿੱਲਾ ਦੋ ਕਿੱਲੇ ਹੀ ਵੱਧ ਜਾਣ ਭਰਨ ਤੋਂ। ਇੱਥੇ ਹੁਣ ਡੂਢ ਭਰ ਦੀਆਂ ਢਾਈ ਭਰਨ ਲੱਗ ਜਾਣ, ਇੰਨੇ ਨਾਲ ਬਹੁਤ ਵੱਟਾ ਪੈ ਜਾਂਦਾ ਗਾ। ਤੇ ਸਵਾ ਕਿੱਲਾ ਵਾਹਣ ਆ ਹਜੇ ਲੱਗਿਆ ਨਹੀਂ, ਤੇ ਇੱਕ ਉਹ ਛੋਟੀ ਜਿਹੀ ਕਿਆਰੀ 'ਚ ਹੀ ਪੈਂਦਾ ਜਾਂ ਉਹ ਖਾਲ ਵਿੱਚ ਹੀ ਲਾਊਂਗਾ, ਤੇ ਆਹ ਇੱਕ ਕਿਆਰਾ ਰਹਿੰਦਾ ਹਜੇ। ਬਾਕੀ ਬਾਈ ਤੁਸੀਂ ਵੀ ਦੱਸਿਓ ਆਪੋ ਆਪਣੇ ਕੀ ਹਾਲ ਆ ਤੁਹਾਡੇ, ਮੀਂਹ ਮੂੰਹ ਕਿੱਥੇ ਪੈ ਗਿਆ, ਕੀ ਹਾਲ ਆ ਝੋਨੇ ਦੇ, ਲਾਈਟ ਲੂਟ ਕਿੰਨੀ ਆਉਂਦੀ ਆ। ਬਾਈ ਬਾਹਰ ਦੀ ਲੇਬਰ ਆਈ ਸੀ ਆਪਣੇ, ਉਹ ਲਾ ਕੇ ਗਿਆ ਝੋਨਾ। ਉਹਨਾਂ ਲਾਇਆ ਤਾਂ ਬਹੁਤ ਸੋਹਣਾ ਸੀਗਾ, ਪਰ ਵਿੱਚੋਂ ਗਰਮੀ ਦੇ ਕਾਰਨ ਡੱਕੇ ਮੱਚਣ ਲੱਗ ਗਏ ਸੀਗੇ। ਹੁਣ ਤਾਂ ਚੱਲ ਵਰਖਾ ਅੱਜ ਥੋੜ੍ਹੀ ਬਹੁਤ ਕਣਮਣ ਕਣਮਣ ਜਿਹੀ ਹੋਈ, ਇੰਨੇ ਨਾਲ ਬਹੁਤ ਵੱਟਾ ਪੈ ਗਿਆ।
ਤਾਂ ਫਿਰ ਜਮਾ ਸੂਰਜ ਲੁਕੋ ਲਿਆ ਜੀ। ਆਹ ਹਾਲ ਆ ਭਾਈ ਪਿੰਡ ਸਕਲੱਦੀ ਦੇ ਵਿੱਚ ਤਾਂ ਸਾਡੇ। ਦੇਖੋ, ਪੁਰਾਣੇ ਸਮੇਂ ਯਾਦ ਆਈ ਜਾਂਦੇ ਆ, ਜਦੋਂ ਨਰਮਿਆਂ ਵੇਲੇ ਆਪਾਂ ਫੀਟਰ ਚਲਾਉਂਦੇ ਹੁੰਦੇ ਸੀਗੇ, ਉਹ ਚੀਜ਼ਾਂ ਆਈ ਜਾਂਦੀਆਂ। ਮੋਟਰਾਂ ਦਾ ਅੱਜ ਪਾਣੀ ਹਰ ਬਹੁਤ ਦੇਈ ਜਾਂਦਾ, ਪੈਨਲ ਪੁਨਲ ਧੋਤੇ ਗਏ ਨਾ। ਦੇਖੋ ਜੀ, ਦੇਖੋ ਬਈ ਆਹ ਸਾਡੇ ਹਾਲ ਆ, ਆਹ ਸਾਡਾ ਝੋਨਾ ਗਾ ਤੇ ਪਾਣੀ ਤੁਹਾਨੂੰ ਪਹਿਲਾਂ ਹੀ ਦਿਖਾਤਾ। ਆਹ ਸਾਡੇ ਕੋਲੇ ਪਾਣੀ ਆ, ਇਹਦੇ 'ਚ ਤਾਂ ਫਿਰ ਵੀ ਹੁਣ ਪਾਤਾ ਕੁਛ, ਮੀਂਹ ਪਾ ਗਿਆ, ਕੁਛ ਪਾਣੀ ਪਾਤਾ। ਆਹ ਦੇਖ ਲਓ, ਇਹਦੇ 'ਚ ਜਮਾ ਨਹੀਂ ਪਿਆ ਬੂੰਦ ਵੀ। ਲਾਇਆ ਵੀ ਇਹ ਐਤਵਾਰ ਨੂੰ ਝੋਨਾ। ਅਸੀਂ ਤਾਂ ਜੀ ਢੱਕਣਾਂ ਦੇ ਵੀ ਲਿਫਾਫੇ ਲਾ ਕੇ ਰੱਖਦੇ ਆ ਵੀ ਪੁੱਠਾ ਨਾ ਨਿਕਲਿਆ ਵੇ। ਕਿਆਰੇ 'ਚ ਤਾਂ ਹੋਰ ਪੈਂਦੇ ਨਹੀਂ, ਜਿਹੜੇ ਚੋਂ ਕੇਰਾਂ ਪਰ ਖਾਲ ਤੋਂ ਦੂਜੇ ਪਾਸੇ ਲੈ ਗਏ, ਵੀ ਕਿਤੇ ਕਿਆਰੇ 'ਚੋਂ ਨਾ ਪੁੱਠਾ ਆ ਜੇ, ਵੀ ਕਿਤੇ ਖਾਲ 'ਚ ਆ ਜੇ। ਜਾਂ ਫੱਟੀਆਂ ਵੀ ਐਂ ਪਾ ਕੇ ਰੱਖਦੇ ਆ ਵੀ ਜਿਵੇਂ ਪਤਾ ਨਹੀਂ ਕਿੰਨਾ ਕੁ ਪਾਣੀ ਸਾਡਾ ਗਾਂਹ ਵੇਸਟ ਹੋ ਜੇ, ਵੀ ਗਾਂਹ ਨੀਵੇਂ ਵਾਹਣ 'ਚ ਨਾ ਵਗੇ, ਜਿਹੜਾ ਕਿਆਰਾ ਭਰਤਾ ਉਸੇ 'ਚ ਹੀ ਭਰਿਆ ਰਵੇ। ਬਾਕੀ ਦੱਸਿਓ ਸੱਜਣੋ, ਝੋਨਾ ਆਪਣਾ ਕਿਵੇਂ ਆ, ਤੁਹਾਨੂੰ ਕਿਵੇਂ ਲੱਗਿਆ? ਵੈਰਾਈਟੀ ਦਾ ਦੋ ਸੌ ਬਾਰਾਂ ਹੀ ਆ। ਬਾਕੀ ਬਾਈ ਜ਼ਿਆਦੇ ਤਾਂ ਹੁਣ ਤਾਂ ਸੂਰਜ ਤੇ ਡੋਰੀਆਂ ਹੀ ਆ, ਪ੍ਰਮਾਤਮਾ ਸੂਰਜ ਕੱਢੇ, ਬੱਦਲਬਾਈ ਚੱਕੇ, ਵਰਖਾ ਹੋ ਜੇ ਇੱਕ ਵਾਰੀ, ਉਦੋਂ ਬਾਅਦ ਬੱਦਲਬਾਈ ਚੱਕੀ ਜਾਵੇ, ਫੇਰ ਹੀ ਪਾਣੀ ਦੀ ਫਸਲ ਆ ਬਾਈ, ਫੇਰ ਹੀ ਫਲਣਾ ਇਹਨੇ। ਜੇ ਆਪਾਂ ਆਖੀਏ ਵੀ ਤੇਲ ਮਚਾ ਕੇ ਤਾਂ ਹੁਣ ਕਿੱਥੋਂ ਪੂਰਾ ਆ ਜਾਂਗੇ। ਉਹ ਦੇਖ ਲਓ, ਅੱਜ ਤਾਂ ਚੱਲ ਐਮਰਜੈਂਸੀ ਚ ਲਾਉਣਾ ਪੈ ਗਿਆ। ਆਹ ਨਾਲ ਦੇਖ ਲਓ, ਨਾਲ ਪੂਰਾ ਚੌਂਕਾ ਪਾਣੀ ਦਾ ਨਹੀਂ, ਇੱਧਰ ਨਹੀਂ ਗਾ ਹੈਗਾ। ਇਸ ਟਾਈਮ ਸੱਤ ਕਿੱਲੇ ਵਾਹਣ ਦੇ ਵਿੱਚ ਪਾਣੀ ਹੈ ਨਹੀਂਗਾ, ਤੇ ਜਦੋਂ ਨੂੰ ਉਹ ਭਰੂਗਾ ਉਦੋਂ ਨੂੰ ਜਿਹੜਾ ਮਗਰ ਆਹ ਚਾਰ ਕਿੱਲੇ ਲੱਗ ਗਿਆ ਇਹਦੇ ਚ ਹੋ ਜਾਊਗਾ। ਮਗਰ ਦੀ ਮਗਰ ਪਾਣੀ ਪੈ ਨਹੀਂ ਰਿਹਾ ਜੀ, ਦੋ ਦਿਨ ਗੈਪ ਮਿਲ ਕੇ ਫਿਰ ਪਾਣੀ ਪੈਣ ਲੱਗ। ਆਹ ਹਾਲ ਆ ਭਾਈ ਸਾਡੇ ਤਾਂ ਐਤਕੀ। ਬਾਕੀ ਧੰਨਵਾਦ ਸੱਜਣੋ।